ਇਸ ਤਰ੍ਹਾਂ ਜੀ, ਸਭ ਨਾਲੋਂ ਪਹਿਲਾਂ ਤੇ ਮੇਰੇ ਪ੍ਰੈਸ ਦੇ ਵੀਰਾਂ ਦਾ ਹਾਰਦਿਕ ਅਭਿਨੰਦਨ। ਚਲੋ, ਵਿਜੇ ਨਗਰ 'ਚ ਅੱਜ ਸਾਨੂੰ ਪਹਿਲੀ ਵਾਰੀ ਬੋਲਣ ਦਾ ਮੌਕਾ ਮਿਲਿਆ। ਇਸ ਤਰ੍ਹਾਂ ਕਿ ਵਿਜੇ ਨਗਰ ਦੀ ਗਲੀ ਨੰਬਰ 3, ਜਿਹੜਾ ਕਿ ਮੇਨ ਲਾਂਘਾ ਹੈ ਸਾਰਾ ਵਿਜੇ ਨਗਰ ਦਾ, ਉਹ ਗਲੀ ਪਿਛਲੇ ਕਈ ਸਾਲਾਂ ਤੋਂ ਮੈਂ ਵੀ ਦੇਖ ਰਿਹਾ ਖਰਾਬ ਹੈ, ਲੇਕਿਨ ਅਸੀਂ ਬਹੁਤ ਪ੍ਰਯਾਸ ਕੀਤਾ ਪਿਛਲੇ 5 ਮਹੀਨਿਆਂ ਤੋਂ ਕੌਂਸਲਰ ਬਣਨ ਤੋਂ ਬਾਅਦ। ਅੱਜ ਵੀ ਮੇਰੀ ਮੀਟਿੰਗ ਐਸਈ ਸਾਹਿਬ ਨਾਲ, ਐਕਸੀਅਨ ਸਾਹਿਬ ਨਾਲ, ਐਸਡੀਓ ਸਾਹਿਬ ਨਾਲ, ਇੱਥੋਂ ਤੱਕ ਕਿ ਜੇਈ ਸਾਹਿਬ ਨਾਲ ਵੀ ਗੱਲ ਹੋਈ, ਲੇਕਿਨ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਤੁਹਾਡੀ ਗਲੀ ਹੈ ਜਿਹੜੀ 21 ਕਰੋੜ ਦੇ ਕੰਮਾਂ ਦੇ ਵਿੱਚ ਇਹ ਗਲੀ ਪਾਈ ਦੀ ਹੈ। ਲੇਕਿਨ ਇਹਨਾਂ ਪਬਲਿਕ 'ਚ ਹੀ ਬੈਠ ਕੇ ਹੁਣੇ ਆਪਣੇ ਮਾਨਯੋਗ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਨਾਲ ਵੀ ਇਹਨਾਂ ਦੇ ਸਾਹਮਣੇ ਗੱਲ ਕੀਤੀ, ਲੇਕਿਨ ਉਹਨਾਂ ਨੇ ਵੀ ਕਿਹਾ, ਉਹਨਾਂ ਨੇ ਆਸ਼ਵਾਸਨ ਦਿੱਤਾ ਗਲੀ ਵਾਲਿਆਂ ਨੂੰ ਵੀ ਤੇ ਐਜ਼ ਏ ਕੌਂਸਲਰ ਹੋਣ ਦੇ ਨਾਤੇ ਬਲਦੇਵ ਰਾਜ ਬੱਗਾ ਨੂੰ, ਜਿਨ੍ਹਾਂ ਦੀ ਧਰਮ ਪਤਨੀ ਕੌਂਸਲਰ ਹੈ, ਕਿ ਬੱਗਾ ਜੀ, ਤੁਸੀਂ ਇਹਦੀਆਂ ਫੋਟੋਆਂ ਖਿੱਚ ਕੇ ਤੇ ਮੈਨੂੰ ਭੇਜ ਦਿਓ, ਮੈਂ ਪਹਿਲ ਦੇ ਆਧਾਰ ਤੇ ਤੁਹਾਡੀ ਗਲੀ ਬਣਾਵਾਂਗਾ। ਧੰਨਵਾਦ ਆ ਆਪਣੇ ਮੇਅਰ ਸਾਹਿਬ ਦਾ, ਧੰਨਵਾਦ ਆ ਇਹਨਾਂ ਗਲੀ ਵਾਲਿਆਂ ਦਾ ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਸੱਦਿਆ ਤੇ ਮੈਨੂੰ ਮਾਣ ਬਖਸ਼ਿਆ। ਮੈਂ ਫਿਰ ਵੀ ਇਹਨਾਂ ਨੂੰ ਵਚਨ ਦੇ ਕੇ ਜਾਵਾਂਗਾ, ਜਿੰਨੀ ਦੇਰ ਤੱਕ ਇਹ ਗਲੀ ਨਹੀਂ ਬਣੇਗੀ, ਉਨੀ ਦੇਰ ਤੱਕ ਵਾਰਡ ਦੇ ਵਿੱਚ ਕੋਈ ਵੀ ਨਹੀਂ ਗਲੀ ਬਣਾਵਾਂਗਾ। ਸਭ ਤੋਂ ਪਹਿਲਾਂ
ਪ੍ਰਧਾਨ ਜੀ, ਸਾਰੇ ਵਿਜੇ ਨਗਰ ਦਾ ਬੁਰਾ ਹਾਲ ਹੈ, ਜਿੰਨੀਆਂ ਵੀ ਰੋਡਾਂ
ਸਰ, ਇਸ ਤਰ੍ਹਾਂ ਹੈਗਾ ਕਿ ਜੋ ਹਾਲ ਕਾਰਪੋਰੇਸ਼ਨ ਦਾ ਆਮ ਆਦਮੀ ਪਾਰਟੀ ਨੇ ਕਰ ਦਿੱਤਾ, ਉਹ ਇਹ ਹਾਲ ਹੈ ਕਿ ਅੱਜ ਮੈਂ ਵੱਖ-ਵੱਖ ਅਫਸਰਾਂ ਨਾਲ ਬੈਠ ਕੇ ਆਇਆ। ਅਫਸਰ ਲੋਬੀ ਵੀ ਇਹਨਾਂ ਕੋਲੋਂ ਅੰਨੀ ਕੁ ਤੰਗ ਏ, ਅੰਨੀ ਕੁ ਤੰਗ ਏ ਕਿ ਇਹਨਾਂ ਨੇ ਸ਼ਹਿਰ ਦੇ ਵਿੱਚ ਇੱਕ ਵਾਤਾਵਰਨ ਹੀ ਇਹੋ ਜਿਹਾ ਫੈਲਾਤਾ, ਗੰਦਗੀ, ਗਲੀਆਂ ਟੁੱਟੀਆਂ, ਸੜਕਾਂ ਟੁੱਟੀਆਂ, ਬਹੁਤ ਬੁਰਾ ਹਾਲ ਹੈ। ਕੂੜੇ ਦੇ ਢੇਰ ਵੇਖ ਲਓ, ਗੱਡੀਆਂ ਦਾ ਟੈਂਡਰ ਖਤਮ ਹੋਣੇ ਸ਼ੁਰੂ ਹੋ ਗਏ। ਕਈ ਜਗ੍ਹਾ ਤੇ ਅਸੀਂ ਐਸੀਆਂ ਹੈਗੀਆਂ ਕਿ ਜਿਹੜੀਆਂ ਆਪਣੀਆਂ ਵਾਰਡਾਂ 'ਚ ਫੇਰ ਤੋਂ ਰਕਸ਼ੇ ਲਾ ਲਏ, ਜਿਹੜੇ ਕਿ 10-15 ਸਾਲ ਪਹਿਲਾਂ ਲੱਗੇ ਹੁੰਦੇ ਸੀ, ਉਹਨਾਂ ਕੋਲੋਂ ਅਸੀਂ ਲਿਫਟਿੰਗ ਕਰਾ ਰਹੇ ਹਾਂ। ਲੇਕਿਨ ਠੀਕ ਹੈ, ਲੋਕਾਂ ਨੇ ਸਾਨੂੰ ਚੁਣਿਆ, ਅਸੀਂ ਲੋਕਾਂ ਲਈ ਜਿੱਥੋਂ ਤੱਕ ਵੀ ਭੱਜਣਾ ਪਿਆ, ਉੱਥੋਂ ਤੱਕ ਭੱਜਾਂਗੇ। ਜੇ ਇਹਨਾਂ ਦੀ ਧੌਣ ਤੇ ਗੋਡਾ ਵੀ ਰੱਖਣਾ ਪਿਆ, ਉਹ ਵੀ ਰੱਖਣ ਦੀ ਸਮਰੱਥਾ ਰੱਖਣੇ ਆ। ਜੈ ਹਿੰਦ, ਜੈ ਭਾਰਤ।
ਪਰ ਆਪਣਾ ਜਿਹੜੇ ਬਾਜ਼ਾਰ ਵਾਲੇ ਆ, ਪਿਛਲੇ ਕਈ ਸਾਲਾਂ ਤੋਂ ਬੜਾ ਤੰਗ ਹੈ। ਤਾਂ ਇਹਨਾਂ ਦਾ ਕਈਆਂ ਨੇ ਤੇ ਇਹ ਵੀ ਕਿਹਾ ਕਿ ਸਾਡੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਿੱਤ ਕੇ ਕੋਈ ਬਾਅਦ ਚ ਆਪਣਾ
ਸਰ, ਬਾਜ਼ਾਰ ਕਈ ਸਰ, ਬਾਜ਼ਾਰ ਵਾਲੇ ਕਈ ਸਾਲਾਂ ਤੋਂ ਤੰਗ ਨੇ, ਲੇਕਿਨ ਮੈਨੂੰ ਸਾਲ ਨਹੀਂ ਹੋਇਆ, ਮੈਨੂੰ ਹਾਲੇ ਕੁਝ ਮਹੀਨੇ ਹੋਏ ਨੇ। ਮੈਂ ਇਹਨਾਂ ਦੇ ਜਿਹੜੇ ਕੰਮ ਨੇ, ਉਹ ਕੰਮ ਤੇ ਮੈਂ ਨਿੱਕੇ ਨਿੱਕੇ ਕਰਾਈ ਜਾ ਰਿਹਾ, ਲੇਕਿਨ ਜਿਹੜੀ ਗਲੀ ਦੀ ਸਮੱਸਿਆ ਹੈ, ਉਹਦੇ ਲਈ ਪੂਰਾ ਪ੍ਰਯਾਸ ਕਰ ਰਿਹਾ ਔਰ ਮੈਨੂੰ ਆਸ ਹੈ ਕਿ ਇਹਨਾਂ ਦੀ ਗਲੀ ਬਣਾ ਕੇ ਛੱਡਾਂਗੇ, ਛੇਤੀ ਬਣਾਵਾਂਗੇ, ਵਧੀਆ ਬਣਾਵਾਂਗੇ, ਲਾਗੇ ਖਲੋ ਕੇ ਬਣਾਵਾਂਗੇ। ਬਾਕੀ ਮੈਂ ਵਿਸ਼ਵਾਸ ਦੇ ਕੇ ਜਾਣਾ ਗਲੀ ਵਾਲਿਆਂ ਨੂੰ ਕਿ ਦੇਖੋ, ਹੋ ਸਕਿਆ ਤੇ ਆਪਣੇ ਮੇਅਰ ਸਾਹਿਬ ਦੀ ਵੀ ਇੱਥੇ ਵਿਜ਼ਿਟ ਕਰਾਵਾਂਗਾ ਔਰ ਛੇਤੀ ਦੇ ਪਹਿਲ ਦੇ ਆਧਾਰ ਤੇ ਇਹ ਗਲੀ ਅਸੀਂ ਬਣਾਵਾਂਗੇ। ਬਾਕੀ ਸਾਰੇ ਮੁਹੱਲੇ ਵਾਲਿਆਂ ਦਾ ਧੰਨਵਾਦ, ਅੱਜ ਇਹਨਾਂ ਨੇ ਸੱਦਿਆ। ਤੁਹਾਡਾ ਮੇਰੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਪਹਿਲੀ ਵਾਰੀ ਮੈਨੂੰ ਬੋਲਣ ਦਾ ਮੌਕਾ ਦਿੱਤਾ, ਵੈਸੇ ਮੈਂ ਘੱਟ ਹੀ ਬੋਲਦਾ।
ਮੈਂ ਰਜੇਸ਼ ਮਹਿਤਾ, ਪਾਰਸ਼ਦ ਰਮਾ ਮਹਿਤਾ, ਸਾਡੀ ਵਾਰਡ ਵੀ ਨਾਲ ਹੀ ਲੱਗਦੀ ਹੈ। ਮੇਰੇ ਵੱਡੇ ਵੀਰ ਬੱਗਾ ਜੀ, ਜਿਹੜੇ ਕਿ ਦਿਨ ਰਾਤ ਮਿਹਨਤ ਕਰਕੇ ਸਾਰੇ ਕੰਮ ਕਰਵਾਉਂਦੇ ਨੇ। ਇਹ ਬੜੀ ਦਿਨ ਤੋਂ ਪਰੇਸ਼ਾਨ ਸੀ ਇਹ ਵਾਲੀ ਜਿਹੜੀ ਰੋਡ ਵਾਲੇ, ਮਿਲਨ ਪੈਲੇਸ ਵਾਲੇ। ਇਹਦੇ ਵਿੱਚ ਸਾਡੇ ਸ਼ੇਖਰ ਭਨੋਟ ਜੀ, ਜਿਹੜੇ ਸਾਡੇ ਇਲਾਕੇ ਦੇ ਰਹਿੰਦੇ ਨੇ, ਇਹਨਾਂ ਨੇ ਦੱਸਿਆ ਸੀ ਬੱਗਾ ਜੀ ਨੂੰ ਤੇ ਅੱਜ ਇਹ ਛੋਟੀ ਜਿਹੀ ਮੀਟਿੰਗ ਕੀਤੀ ਹੈ। ਛੋਟੀ ਜਿਹੀ ਮੀਟਿੰਗ ਵੀ ਜਿਹੜਾ ਮਤਲਬ ਕਿ ਇੱਕ ਬਹੁਤ ਵੱਡਾ ਮਤਲਬ ਕਿ ਰੈਲਾ ਬਣ ਗਿਆ ਵਾ। ਲੋਕਾਂ ਨੇ ਆਪਣੀਆਂ ਪਰੇਸ਼ਾਨੀਆਂ ਦੱਸੀਆਂ। ਬੱਗਾ ਜੀ ਦਿਨ ਰਾਤ ਕੰਮ ਕਰਵਾਉਂਦੇ ਨੇ। ਉਹਨਾਂ ਨੇ ਇਹ ਵੀ ਕਿਹਾ ਵਾ, ਮੋਤੀ ਭਾਟੀਆ ਜੀ ਸਾਡੇ ਜਿਹੜੇ ਮੇਅਰ ਸਾਹਿਬ ਹੈ, ਉਹਨਾਂ ਨਾਲ ਹੁਣੇ ਗੱਲ ਹੋਈ ਹੈ ਵੀ ਇਹ ਪਹਿਲ ਦੇ ਤੌਰ ਤੇ ਇਹ ਜਿਹੜੀ ਗਲੀ ਹੈ ਆਪਾਂ ਬਹੁਤ ਜਲਦੀ ਬਣਾ ਕੇ ਦੇਵਾਂਗੇ।